ਖੁਦ ਵਾਹਿਗੁਰੂ ਹੈ, ਉਹ ਕਦੇ ਨਹੀਂ ਆਉਂਦਾ। ਆਏ ਨਾ ਜਾਏ ਮੇਰਾ ਪ੍ਰਭ ਅਬਿਨਾਸੀ। ਹੁਣ ਉਸ ਅਵਸਥਾ ਵੱਲ ਪਹੁੰਚਣਾ ਹੈ, ਮੁਕਤ ਹੋਣਾ ਸਰੀਰਾਂ ਤੋਂ। ਉਹਦੇ ਵਾਸਤੇ ਮਨ ਦਾ ਵਿਕਾਰਾਂ ਤੋਂ ਮੁਕਤ ਹੋਣਾ ਜ਼ਰੂਰੀ ਹੈ। ਜੇ ਮਨ ਹੀ ਵਿਕਾਰਾਂ ਵਿੱਚ ਡੁੱਬਿਆ ਹੋਇਆ, ਕਦੇ ਵੀ ਭਾਈ ਇਹ ਪਾਰ ਉਤਾਰਾ ਨਹੀਂ ਕਰਾ ਸਕਦਾ। ਡੋਬੇਗਾ, ਡੁਬੋ ਦੇਗਾ ਇਸ ਆਤਮਾ ਨੂੰ, ਨਰਕ ਵਿੱਚ ਡੁਬੋ ਦੇਗਾ। ਹੁਣ ਮਨੁੱਖ ਹੈ, ਮਨੁੱਖ ਦੇ ਵਿੱਚ 5 ਦੋਸ਼ ਦੱਸੇ ਗਏ ਹੈ ਤੇ ਨਾਲ ਹੀ ਇਹ ਵੀ ਗੱਲ ਕਹੀ ਹੈ ਕਿ ਦੇਖ ਬੰਦਿਆ, ਤੇਰੇ 'ਚ 5 ਨੇ, ਕਿ ਜਿਨ੍ਹਾਂ ਵਿੱਚ ਇੱਕ ਹੈ ਉਹਨਾਂ ਦਾ ਹਾਲਤ ਕੀ ਹੋਈ ਹੈ। ਮਿਰਗ ਮੀਨ ਭਰੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪਾਂਚ ਰੋਗ ਅਸਾਧ ਜਾ ਕੇ ਤਾਂ ਕੀ ਕੇਤਕ ਆਸ। ਮਿਰਗ, ਹਿਰਨ ਦੇਖਦੇ ਹਾਂ ਨਾ, ਸੁਣੇ ਨੇ, ਦੇਖੇ ਨਹੀਂ, ਜਾਂ ਤਾਂ ਸਾਨੂੰ ਚਿੜੀਆ ਘਰ 'ਚ ਮਿਲਦੇ ਆ, ਜਾਂ ਭਾਈ ਜੰਗਲਾਂ 'ਚ ਹੁੰਦੇ ਆ, ਪਹਾੜਾਂ 'ਤੇ ਹੁੰਦੇ। ਇਹ ਬੜਾ ਸੋਹਣਾ ਸੁੰਦਰ ਹੈ, ਪਰ ਪੈਰਾਂ ਕਰਕੇ ਮਾੜਾ ਹੈ। ਪੈਰ ਇਹਦੇ ਬੜੇ ਭੱਦੇ ਹੁੰਦੇ ਆ। ਹੁਣ ਇਹਦੇ 'ਚ ਇੱਕ ਕਮਜ਼ੋਰੀ ਹੈ, ਇਹਨੂੰ ਫੜਨ ਦੀ ਖਾਤਰ ਨਾ ਕੋਈ ਜਾਲ ਨਹੀਂ ਵਿਛਾਉਣਾ ਪੈਂਦਾ। ਇੱਕ ਨਾਦ ਹੈ, ਇੱਕ ਆਵਾਜ਼ ਹੈ, ਇੱਕ ਸੁਰ ਹੈ। ਜਿਵੇਂ ਸੱਪ ਬੀਨ 'ਤੇ ਮੇਲਦਾ ਨਾ, ਉਸੇ ਤਰ੍ਹਾਂ ਹੀ ਇਸ ਨੂੰ ਵੀ ਇੱਕ ਖਾਸ ਤਰ੍ਹਾਂ ਦਾ ਸੰਗੀਤ ਸੁਣਾਇਆ ਜਾਂਦਾ। ਉਹਨੂੰ ਸੁਣ ਕੇ ਚੁੱਪ ਕਰਕੇ ਬਹਿ ਜਾਂਦਾ, ਕੰਨਾਂ ਦਾ ਸਵਾਦੀ ਹੈ। ਇੱਕ ਦੋਸ਼ ਹੈ ਇਹਦੇ ਵਿੱਚ, ਤੇ ਇੱਕ ਦੋਸ਼ ਕਰਕੇ ਹੀ ਭਾਈ ਫੜਿਆ ਜਾਂਦਾ, ਫਿਰ ਮਰਿਆ ਜਾਂਦਾ। ਮਾਰਦੇ ਇਹਨੂੰ ਸ਼ਿਕਾਰੀ, ਸਿੰਗ ਵੱਢ ਲੈਂਦੇ, ਸਜ਼ਾ ਦਿੰਦੇ ਆ, ਮਾਸ ਵੇਚਦੇ, ਜੋ ਇਹਦੇ ਜਿਸ ਕਰਕੇ ਮਰਦਾ ਕਸਤੂਰੀ, ਇਹਦੇ ਪੈਰ ਦੇ ਵਿੱਚ ਇੱਕ ਕਸਤੂਰੀ ਹੁੰਦੀ ਹੈ ਜੋ ਅਸਲ ਹੁੰਦੀ ਹੈ, ਉਸ ਨੂੰ ਕਹਿੰਦੇ ਕਸਤੂਰਾ ਮਿਰਗ। ਅਕਸਰ ਉਹ ਪਹਾੜੀ ਠੰਡੇ ਇਲਾਕਿਆਂ 'ਚ ਮਿਲਦਾ ਹੈ, ਕੁਛ ਕਸ਼ਮੀਰ ਦੇ ਇਲਾਕਿਆਂ 'ਚ, ਬਰਮਾ ਦੇ ਇਲਾਕਿਆਂ 'ਚ, ਐਸੇ ਠੰਡੇ ਜੋ ਇਲਾਕੇ ਨੇ ਉੱਥੇ ਇਹਨੂੰ ਪਾਇਆ ਜਾਂਦਾ, ਹਰ ਜਗ੍ਹਾ ਨਹੀਂ ਮਿਲਦਾ। ਜਿੱਥੋਂ ਕਸਤੂਰੀ ਮਿਲਦੀ ਹੈ, ਬੜੀ ਸੁਗੰਧੀ ਹੁੰਦੀ ਹੈ ਭਾਈ। ਹੁਣ ਇੱਕ ਦੋਸ਼ ਹੈ ਕਿ ਇਹਨੇ ਕੰਨਾਂ ਦੇ ਸਵਾਦ ਵੱਲ ਜਾ ਕੇ ਨਾ ਆਪਣੀ ਜਾਨ ਗਵਾ ਲਈ, ਤੇ ਸ਼ਿਕਾਰੀ ਨੇ ਕੀ ਕੁਛ ਕਰਨਾ ਭਾਈ, ਉਹ ਤਾਂ ਫਿਰ ਸ਼ਿਕਾਰੀ ਵੀ ਜਾਣਦਾ ਨਾ।
ਤੇ ਦੂਸਰਾ ਰੋਗ, ਜੋ ਦੂਸਰੀ ਗੱਲ ਕਹੀ ਹੈ, ਮੀਨ। ਮੀਨ ਦਾ ਨਾਮ ਹੈ ਮੱਛੀ ਦਾ। ਮੱਛੀ ਵੀ ਸਵਾਦ ਦੀ ਭੁੱਖੀ ਹੈ, ਖੁਦ ਮਾਸ ਹੈ, ਮਾਸ ਲੱਭਦੀ ਫਿਰਦੀ ਹੈ। ਇੱਕ ਛੋਟੇ ਜਿਹੇ ਟੁਕੜੇ ਕਰਕੇ, ਇੱਕ ਛੋਟੇ ਜਿਹੇ ਟੁਕੜੇ ਦੇ ਲਾਲਚ ਵਿੱਚ ਲਾ ਕੇ ਆਪਣਾ ਜੀਵਨ ਗਵਾ ਸਕਦੀ। ਇੱਦਾਂ ਹੀ ਕਰਦੇ ਆ ਨਾ ਸ਼ਿਕਾਰੀ। ਜੋ ਮਛੇਰੇ ਹੁੰਦੇ ਨੇ ਭਾਈ, ਮੱਛੀ ਫੜਨ ਵਾਲੇ, ਉਹ ਥੋੜ੍ਹਾ ਜਿਹਾ ਉਹ ਕੁੰਡੀ ਦੇ ਅੱਗੇ ਮਾਸ ਲਾਉਂਦੇ ਆ, ਕੋਈ ਕੀੜਾ ਮਕੌੜੇ ਜਿਹੜੇ ਹੁੰਦੇ ਆ ਮਿੱਟੀ ਚੋਂ ਨਿਕਲਦੇ ਆ, ਉੱਥੋਂ ਹੀ ਕੱਢ ਕੇ ਲਾ ਆਉਂਦੇ ਆ। ਉਹਦੇ ਵੱਲ ਖਿੱਚੀ ਆਉਂਦੀ ਹੈ ਮੱਛੀ ਤੇ ਫਸ ਜਾਂਦੀ ਹੈ। ਤੀਸਰਾ ਹੈ ਭਰੰਗ, ਭਵਰਾ। ਭਵਰੇ ਨੂੰ ਗੁਲਾਬ ਦਾ ਫਲ, ਜੋ ਗੁਲਾਬ ਦਾ ਫੁੱਲ ਹੁੰਦਾ ਨਾ, ਇਹ ਤੋਂ ਰਸ ਚੂਸਣ ਦਾ ਬੜਾ ਆਨੰਦ ਹੈ, ਪਰ ਉਹਦੇ ਵਿੱਚ ਹੀ ਫਸ ਕੇ ਰਹਿ ਜਾਂਦਾ, ਉੱਥੇ ਇਹਦੀ ਮੌਤ ਹੋ ਜਾਂਦੀ ਹੈ। ਉੱਤੇ ਬਹਿੰਦਾ ਆ ਕੇ ਪੰਖੜੀਆਂ ਇਕੱਠੀਆਂ ਹੋ ਜਾਂਦੀਆਂ, ਬਾਹਰ ਨਿਕਲ ਨਹੀਂ ਹੁੰਦਾ, ਵਿੱਚ ਹੀ ਮਰ ਜਾਂਦਾ। ਇੱਕ ਇਹਦਾ ਸਵਾਦ ਹੈ ਸੁਗੰਧੀ ਦਾ ਇਹਨੂੰ। ਤੇ ਚੌਥਾ ਹੈ ਭਾਈ ਪਤੰਗਾ। ਆ ਹੁਣ ਬਾਰਿਸ਼ਾਂ ਹੋਈਆਂ, ਭਮੱਕੜ ਜਿਨ੍ਹਾਂ ਨੂੰ ਕਹਿੰਦੇ ਆ ਆਪਾਂ, ਨਿਕਲਦੇ ਆ ਨਾ, ਇਹਨਾਂ ਰੋਸ਼ਨੀ ਵੱਲ ਆਉਣਾ ਵਾ। ਜਦੋਂ ਕਹਿੰਦੇ ਆ ਇਹਦੇ ਖੰਭ ਨਿਕਲੇ ਆਏ ਨਾ, ਆਮ ਹੀ ਆਪਾਂ ਬੰਦੇ ਨੂੰ ਕਹਿੰਦੇ ਆ ਕਿ ਜਦੋਂ ਬੰਦਾ ਮਾੜੇ ਕੰਮ ਕਰਦਾ, ਮਾੜੀਆਂ ਕਰਤੂਤਾਂ ਵੱਲ ਆ ਜਾਂਦਾ, ਕਹਿੰਦੇ ਇਹਦੇ ਖੰਭ ਨਿਕਲੇ ਆਏ ਨੇ। ਖੰਭ ਨਿਕਲਣ ਤੋਂ ਬਾਅਦ ਫਿਰ ਹੁੰਦਾ ਕੀ ਤੇ ਆਪਾਂ ਨੂੰ ਵੀ ਪਤਾ ਹੀ ਹੈ। ਕਹਿੰਦੇ ਪਤੰਗੇ ਦੇ ਜਦੋਂ ਕਹਿੰਦੇ ਇਹਦੇ ਪੰਖ ਨਿਕਲੇ ਹੁੰਦੇ ਹਨ, ਫਿਰ ਉੱਡਦਾ। ਉਹੀ ਪੰਖ ਉੜੇ ਲੱਗੇ ਹੋਏ ਜੇ ਨਾ ਹੁੰਦੇ ਤਾਂ ਨਾ ਉੱਡਦਾ ਨਾ ਮਰਦਾ। ਇਹੀ ਹਾਲ ਸਾਡੇ ਵੀ ਹੈ ਜ਼ਿੰਦਗੀ ਦੇ ਵਿੱਚ ਕਿ ਉਹ ਖੰਭਾਂ ਕਰਕੇ ਉੜਿਆ, ਪ੍ਰਕਾਸ਼ ਵੱਲ ਗਿਆ। ਹੁਣ ਪ੍ਰਕਾਸ਼ ਤੈਨੂੰ ਦਿਖ ਗਿਆ, ਪਰ ਉਹਦਾ ਸੇਕ ਨਾ ਨਜ਼ਰ ਆਇਆ ਇਸਨੂੰ ਵੀ ਇਹ 'ਚ ਤਪਸ ਵੀ ਅਗਨ ਜਾਂਦਾ ਜਾ ਕੇ। ਕਿੰਨੇ ਮਰੇ ਪਏ ਹੁੰਦੇ ਆ, ਸਵੇਰ ਨੂੰ ਦੇਖਦੇ ਆ ਨਾ ਆਪਾਂ ਕਿ ਜਿੱਥੇ ਲਾਈਟ ਲੱਗੀ ਹੁੰਦੀ ਆ ਥੱਲੇ ਕਿੰਨੇ ਹੀ ਭਮੱਕੜ ਜਿਹੇ ਮਰੇ ਪਏ ਹੁੰਦੇ ਆ। ਇਹਨੂੰ ਹੈ ਦੇਖਣ ਦਾ ਸਵਾਦ, ਇਸ ਨੂੰ ਜੋ ਮੋਹ ਲੱਗਿਆ ਹੋਇਆ ਪ੍ਰਕਾਸ਼ ਦਾ। ਤੇ ਪੰਜਵਾਂ ਹੈ ਭਾਈ ਹਾਥੀ, ਕੂੰਚਰ। ਹਾਥੀ ਐਡਾ ਵੱਡਾ ਜਾਨਵਰ ਹੈ, ਉਹ ਵੀ ਇੱਕ ਮਾੜੇ ਦੋਸ਼ ਕਰਕੇ ਨਾ, ਇੱਕ ਗਲਤੀ ਕਰਕੇ ਫਸਿਆ ਹੋਇਆ, ਸ਼ਿਕਾਰੀਆਂ ਦੇ ਹੱਥ ਆ ਜਾਂਦਾ ਤੇ ਸ਼ਿਕਾਰੀ ਮਨ ਮਰਜ਼ੀ ਨਾਲ ਕਿ ਕਿੱਡਾ ਵੱਡਾ ਹਾਥੀ ਹੈ ਜਿਹੜਾ ਪੇੜਾਂ ਨੂੰ, ਗੱਡੀਆਂ, ਮੋਟਰਾਂ ਨੂੰ ਕਿਵੇਂ ਚੁੱਕ ਚੁੱਕ ਸੁੱਟ ਦਿੰਦਾ, ਕਿੰਨੀ ਤਾਕਤ ਪਾਵਰ ਹੁੰਦੀ ਹੈ ਕਿ ਇਕੱਲਾ ਹੀ ਹਜ਼ਾਰਾਂ ਬੰਦਿਆਂ ਦੀ ਪਾਵਰ ਰੱਖਦਾ ਹੁੰਦਾ। ਕਦੇ ਦੇਖਿਆ ਉਹਦਾ ਮਹਾਵਤ ਜਿਹੜਾ ਬੈਠਾ ਹੁੰਦਾ ਉੱਤੇ, ਪਤਲਾ ਜਿਹਾ ਸੁਕੜਾ ਜਿਹਾ ਹੁੰਦਾ ਵਾ। ਆਮ ਦੇਖਦੇ ਆ ਨਗਰਾਂ 'ਚ ਆਉਂਦੇ ਆ, ਹੁਣ ਤਾਂ ਖੈਰ ਬੈਨ ਕੀਤੇ ਆ, ਘੱਟ ਮਿਲਣਗੇ ਤੁਹਾਨੂੰ ਕਿ ਹੁਣ ਨਹੀਂ ਮਿਲਦੇ।
ਤੇ ਜੋ ਮਹਾਵਤ ਹੁੰਦਾ ਪਤਲਾ ਜਿਹਾ ਹੁੰਦਾ, ਸੁਕੜਾ ਜਿਹਾ ਹੁੰਦਾ, ਹਾਥੀ ਐਡਾ ਵੱਡਾ ਉਹਨੂੰ ਕਾਬੂ ਕਰੀ ਬੈਠਾ। ਕਿਵੇਂ ਕਾਬੂ ਹੋ ਗਿਆ? ਉਹਦੇ ਵਿੱਚ ਇੱਕ ਦੋਸ਼ ਹੈ, ਗੁਰਬਾਣੀ ਨੇ ਦੱਸਿਆ, ਸਤਿਗੁਰੂ ਪਾਤਸ਼ਾਹ ਜੀ ਗੁਰਬਾਣੀ ਫਰਮਾਨ ਕਰਦੀ, ਕਹਿੰਦੇ ਕਿਵੇਂ ਫਸਿਆ ਉਹ? ਇੰਨਾ ਬੜਾ ਤਾਕਤਵਰ ਸੀ, ਇੰਨੀ ਤਾਕਤ ਉਹਦੀ ਕਿੱਥੇ ਗਈ? ਪਰ ਇੱਕ ਸਵਾਦ ਕਾਰਨ, ਕਿਹੜਾ ਸਵਾਦ ਸੀ? ਕਾਮ ਸਵਾਏ ਗਜ ਪਰਿਓ। ਗਜ ਕਹਿੰਦੇ ਹਾਥੀ ਨੂੰ ਹੀ ਕਹਿੰਦੇ, ਕੁੰਚਰ ਵੀ ਹਾਥੀ ਦਾ ਨਾਮ ਹੈ ਤੇ ਗਜ ਵੀ ਹਾਥੀ ਦਾ ਨਾਮ। ਅਲੱਗ-ਅਲੱਗ ਨਾਮ ਪੁਕਾਰੇ ਜਾਂਦੇ ਹੈ, ਜਿਵੇਂ ਪਾਣੀ ਨੂੰ ਵਾਟਰ ਵੀ ਹੈ, ਜਲ ਵੀ ਹੈ, ਤੇ ਪਾਣੀ ਤਾਂ ਕਹਿੰਦੇ ਹੀ ਕਹਿੰਦੇ ਆ ਆਪਾਂ। ਅਲੱਗ-ਅਲੱਗ ਨਾਮ ਨੇ ਭਾਈ, ਕੋਈ ਨੀਰ ਕਹਿੰਦਾ ਪਰ ਹੈ ਤਾਂ ਪਾਣੀ ਹੀ ਨਾ। ਉਸੇ ਤਰ੍ਹਾਂ ਹਾਥੀ ਦੇ ਕਈ ਨਾਮ ਨੇ, ਗੁਰਬਾਣੀ 'ਚ ਗਜ ਵੀ ਕਿਹਾ ਇਹਨੂੰ, ਕੁੰਚਰ ਵੀ ਕਿਹਾ। ਹੁਣ ਇਹਨਾਂ ਕੋਲ ਕੀ ਸਵਾਦ ਹੈ, ਕਿਵੇਂ ਫਸੇ ਹੈ? ਕਾਮ ਦੇ ਵੱਸ ਹੈ। ਐਡਾ ਵੱਡਾ ਹਾਥੀ ਹੈ ਜੋ ਕਿਸੇ ਦੇ ਵੱਸ ਨਹੀਂ ਆਉਂਦਾ, ਕਾਮ ਦੇ ਵੱਸ ਹੈ। ਕਾਮ ਸਵਾਏ ਗਜ ਵਸ ਪਰਿਓ ਮਨ ਬਉਰਾ ਰੇ। ਫਸਿਆ ਕਿਵੇਂ ਹੈ? ਸ਼ਿਕਾਰੀ ਕੀ ਕਰਦੇ ਨੇ, ਇੱਕ ਟੋਆ ਪੁੱਟਦੇ ਆ ਵੱਡਾ ਸਾਰਾ, ਜਿਹਦੇ 'ਚ ਹਾਥੀ ਸਮਾ ਜਾਵੇ, ਉੱਪਰ ਉਹਦੇ ਕੱਖ ਪਤਲੀ ਜੀ ਛੱਤ ਬਣਾ ਦਿੰਦੇ ਆ, ਕੱਖਾਂ ਦੀ ਲਾ ਲਓ, ਕਾਨਿਆਂ ਦੀ ਲਾ ਲਓ, ਕੋਈ ਵੀ, ਕਿ ਜਿਹੜੀ ਉਹਦੇ ਭਾਰ ਦੇ ਨਾਲ ਟੁੱਟ ਜਾਵੇ। ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ। ਕਹਿੰਦੇ ਇੱਕ ਲੱਕੜ ਦੀ ਪੁਤਲਾ ਬਣਾ ਕੇ ਨਾ ਉਹ ਰੱਖ ਦਿੰਦੇ ਆ ਉਸ ਦੇ ਉੱਤੇ। ਦੂਰੋਂ ਦੇਖਣ ਨੂੰ ਹਾਥੀ ਨੂੰ ਇਹ ਲੱਗਦੀ ਹੈ ਕਿ ਇਹ ਤਾਂ ਭਾਈ ਹਸਤਨੀ ਹੈ, ਤੇ ਭੱਜਿਆ ਜਾਂਦਾ ਕਾਮ ਦੇ ਵੱਸ ਹੋ ਕੇ ਜਾਂਦਾ, ਪਰ ਅਕਲ ਨਹੀਂ ਟਿਕਾਣੇ ਆਈ, ਕੰਮ ਨਹੀਂ ਹੈ ਵੀ ਨਾ ਹਿੱਲੀ ਨਾ ਡੁੱਲੀ ਹੈ, ਉੱਥੇ ਖੜੀ ਹੈ, ਕੁਛ ਮੇਰੀ ਮੌਤ ਦਾ ਕਾਰਨ ਵੀ ਹੋ ਸਕਦਾ। ਪਰ ਇੰਨਾ ਵਿਕਾਰ ਦੇ ਵਿੱਚ ਵਾਸਨਾ ਦਾ ਅੰਨ੍ਹਾ ਹੁੰਦਾ ਨਾ, ਜਾਂਦਾ ਭੱਜਿਆ ਭੱਜਿਆ ਜਾਂਦਾ, ਜਿਉਂ ਹੀ ਉਸ ਟੋਏ ਦੇ ਜਿਹੜੀ ਕੱਖਾਂ ਦੀ ਜਾਂ ਕੁੱਲੀ ਜੋ ਵੀ ਉਹਦੇ ਤੇ ਕਾਨੇ ਦੀ ਛੱਤ ਪਾਈ ਹੁੰਦੀ ਹੈ, ਉਹ ਤੇ ਪੈਰ ਧਰਦਾ, ਟੁੱਟਦੀ ਹੈ ਛੱਤ, ਭਾਰਾ ਇੰਨਾ ਹੁੰਦਾ ਭਾਈ, ਬਸ ਜਦੋਂ ਡਿੱਗ ਪੈਂਦਾ ਫੇਰ ਪਤਾ ਲੱਗ ਜਾਂਦਾ ਕਿ ਮੈਂ ਤਾਂ ਕਿੱਥਾਂ ਬੇਵਕੂਫ ਸੀ। ਕਿ ਇਹ ਤਾਂ ਭਾਈ ਜਿਸ ਨੂੰ ਇਹ ਸੱਚ ਸਮਝੇ ਤਾਂ ਝੂਠ ਹੈ। ਸਾਡਾ ਹਾਲਤ ਵੀ ਇਹੀ ਹੈ, ਸਾਡੇ ਵੀ ਜਦੋਂ ਪੈਂਦਾ ਨਾ, ਜਦੋਂ ਜਮਾਂ ਦਾ ਆ ਕੇ ਨਾ ਹੱਥ ਪੈ ਜਾਂਦਾ ਸਾਡੇ ਤੇ, ਫੇਰ ਸਾਨੂੰ ਚੇਤੇ ਆਉਂਦਾ ਕਿ ਗੁਰੂ ਘਰ ਵੀ ਜਾਣਾ ਸੀ, ਗੁਰੂ ਦਾ ਨਾਮ ਜਪਣਾ ਸੀ, ਪਾਠ ਕਰਨਾ ਸੀ, ਜਿਹੜਾ ਅਸੀਂ ਜਿਉਂਦੇ ਜੀ ਕਰਨਾ, ਕਹਿਣਗੇ ਮਰੇ ਦਾ ਕਰੋ, ਫਿਰ ਕੁਛ ਹੱਲ ਨਹੀਂ ਹੈ। ਹੱਲ ਅੱਜ ਹੈ ਕਿ ਗੁਰਬਾਣੀ ਨੇ ਤੈਨੂੰ ਹੱਲ ਜਿਉਂਦੇ ਜੀ ਦੱਸਣੇ ਆ, ਮਰਦੇ ਨੂੰ ਦੱਸਣੇ।
ਗੁਰਬਾਣੀ ਦੇ ਵਿੱਚ ਤਾਂ ਤੁਹਾਡੀਆਂ ਬਿਪਤਾ ਦਾ ਸੰਵਿਧਾਨ ਹੈ ਕਿ ਸਮਾਧਾਨ ਤੇਰਾ ਭਾਈ ਇੱਥੇ ਭਾਵ ਜੋ ਬਿਪਤਾ ਤੇਰੇ ਕੋਲ ਹੈ ਉਹ ਕਿਵੇਂ ਹੱਲ ਕਰੀਏ, ਕਿ ਅਸੀਂ ਜਾਣਾ ਸੱਚਖੰਡ, ਨਰਕ ਵੱਲ ਜਾਣਾ ਕੋਈ ਨਹੀਂ। ਸਾਨੂੰ ਵਾਹਿਗੁਰੂ ਜੀ ਮਾਰਗ ਦੱਸੋ। ਗੁਰਬਾਣੀ ਤਾਂ ਇਹ ਦੱਸਦੀ ਹੈ। ਤੇ ਜਿਹੜੀ ਗੁਰਬਾਣੀ ਜਿਉਂਦੇ ਜੀ ਤੈਨੂੰ ਇੰਨੇ ਮਾਰਗ ਦੱਸੇ ਆ, ਇੱਕ ਨਹੀਂ ਅਪਣਾਇਆ, ਉਹ ਮਰਿਆ ਹੋਇਆ। ਕਿ ਮੁਰਦਾ ਹੋ ਕੇ ਤੈਨੂੰ ਕੌਣ ਕਿੱਥੇ ਪਹੁੰਚਾ ਦੂਗਾ। ਕਦੇ ਦੀਆਂ ਆਪਾਂ ਰੋਟੀਆਂ ਰੱਖਦੇ ਹਾਂ, ਕਦੇ ਦੇਗ ਰੱਖਦੇ ਹਾਂ, ਕਿੰਨਾ ਕੁਝ ਕਰਦੇ ਹਾਂ। ਅਕਸਰ ਹੁੰਦਾ ਸੀ ਕਿ ਪਹਿਲਾਂ ਪਤਾ ਕੀ ਹੁੰਦਾ ਸੀ ਕਿ ਜਦੋਂ ਕੜਾਹ ਪ੍ਰਸ਼ਾਦ ਦੇਗ ਸੀ ਨਾ, ਉਹ ਜੋ ਸ਼ਮਸ਼ਾਨ ਘਾਟ 'ਚ ਇੱਕ ਦੋ ਦਿਨ ਬੰਦੇ ਰਹਿ ਜਾਂਦੇ ਹੁੰਦੇ, ਇੱਕ ਦੋ ਬੰਦੇ ਵੀ ਸੇਵਾ ਚੰਗੀ ਤਰ੍ਹਾਂ ਜਲੇ ਹੁੰਦੀ, ਤਾਂ ਉਹਦੇ ਵਾਸਤੇ ਕਹਿਣਗੇ ਨਹੀਂ ਕੌਲੀ 'ਚ ਪਾ ਕੇ ਦਿਓ, ਉਹਦੇ ਸੇਵੇ 'ਤੇ ਦੇਗ ਪਾ ਕੇ ਆਉਣੀ ਹੈ। ਜਿਹਨੇ ਸਾਰੀ ਜ਼ਿੰਦਗੀ ਨਹੀਂ ਖਾਧੀ ਹੁਣ ਉਹਦਾ ਸੇਵਾ ਖਾਊ। ਤੁਰੇ ਫਿਰਦੇ ਆ ਨਾ ਮਨਮਤ ਵੱਲ। ਇਹ ਤਾਂ ਭਾਈ ਜੋ ਗੁਰਬਾਣੀ ਤੁਹਾਨੂੰ ਦੱਸਦੀ ਹੈ ਤਾਂ ਅਸੀਂ ਜਿਉਂਦੇ ਜੀ ਆਪਾਂ ਸਹਿਜ ਪਾਠ ਕਰਦੇ ਹਾਂ। ਸਹਿਜ ਪਾਠ ਦਾ ਭਾਵ ਕੀ ਹੈ? ਇਹ ਲੋਕਾਂ ਦੇ ਕੀਤਿਆਂ ਗੱਲ ਨਹੀਂ ਬਣਦੀ ਕਿ ਆਪਾਂ ਦੂਸਰਿਆਂ ਤੋਂ ਪਾਠ ਕਰਾ ਲਈਏ, ਚਾਹੇ ਸਹਿਜ ਆ ਭਾਵੇਂ ਅਖੰਡ ਪਾਠ। ਹੁਣ ਸਹਿਜ ਪਾਠ ਦਾ ਭਾਵ ਕੀ ਹੈ? ਤੂੰ ਇਕੱਲਾ ਕਰ, ਤੂੰ ਆਪਣੇ ਲਈ ਕਰ, ਕੋਈ ਉਹਦੇ ਦਿਨਾਂ ਦਾ ਕੋਈ ਬੰਧਨ ਨਹੀਂ ਹੈ। ਸਾਲ ਲੱਗ ਜਾਵੇ, 2 ਸਾਲ ਲੱਗ ਜਾਵੇ, ਭਾਵੇਂ ਜਦ ਤੱਕ ਜ਼ਿੰਦਗੀ ਹੈ ਤਦ ਤੱਕ ਉਸ ਨੂੰ ਸਮਾਪਤੀ ਨਾ ਕਰ, ਪਰ ਜਿਉਂ-ਜਿਉਂ ਪੜ੍ਹੀ ਜਾ ਰਿਹਾ ਆਪਣੇ ਔਗਣ। ਹੁਣ ਸ਼ੀਸ਼ੇ ਵੱਲ ਦੇਖੀਏ, ਜੋ ਜੋ ਸਾਡੇ ਔਗਣ ਹੁੰਦੇ ਨੇ ਭਾਈ, ਸਰੀਰ ਦੇ ਉੱਤੇ ਦਾਗ ਲੱਗੇ ਹੈ, ਆਪਾਂ ਜੋ ਜੋ ਵੀ ਸਾਡੇ ਸਰੀਰ 'ਚ ਔਗਣ ਦਿਖਦਾ, ਦੁਪੱਟਾ ਚੁੰਨੀ ਜੋ ਵੀ ਅਸੀਂ ਠੀਕ ਕਰਦੇ ਹਾਂ ਨਾ ਵੀ ਇੱਥੋਂ ਗਲਤ ਆ, ਵਸਤਰ ਠੀਕ ਕਰਦੇ ਹਾਂ। ਉਸੇ ਤਰ੍ਹਾਂ ਗੁਰਬਾਣੀ ਤੈਨੂੰ ਤੇਰੇ ਔਗਣ ਦਿਖਾ ਰਹੀ ਹੈ, ਤੇਰੇ ਮਨ ਦੇ ਬੀਜੇ ਹੋਏ ਕੰਡੇ ਕਿ ਕਿੱਥੇ ਕਿੱਥੇ ਬੀਜੇ ਚੁਗ ਲੈ ਪਏ। ਤੇ ਬੰਦਾ ਉਹ ਚੁਗਦਾ ਕੋਈ ਨਹੀਂ, ਸਿਰਫ ਆਉਂਦਾ ਹੈ ਜਾਂਦਾ ਹੈ। ਜਿੰਨਾ ਮਰਜ਼ੀ ਸ਼ੀਸ਼ੇ ਮਰ ਘੁੰਮੀ ਜਾ, ਸ਼ੀਸ਼ੇ ਨੇ ਤੇਰਾ ਕੁਛ ਨਹੀਂ ਠੀਕ ਕਰਨਾ, ਉਹਨੇ ਤਾਂ ਤੈਨੂੰ ਦੱਸਤਾ ਕਿ ਕਰ ਲੈ। ਉਸੇ ਤਰ੍ਹਾਂ ਗੁਰਬਾਣੀ ਨੇ ਕਹਿਣਾ ਤੂੰ ਭਾਈ ਕਰ, ਗੁਰਬਾਣੀ ਨੇ ਤੈਨੂੰ ਠੀਕ ਨਹੀਂ ਕਰਨਾ। ਗੁਰਬਾਣੀ ਦੇ ਸੰਦੇਸ਼ ਨੂੰ ਮੰਨਣਾ ਪੈਣਾ, ਹੁਕਮ ਨੂੰ ਮੰਨਣਾ ਪੈਣਾ, ਫਿਰ ਕਿਤੇ ਜਾ ਕੇ ਗੱਲ ਬਣਨੀ ਹੈ। ਆਪਾਂ ਤਾਂ ਇਹੀ ਕਰਦੇ ਹਾਂ, ਆ ਗਏ ਚਲੇ ਗਏ, ਬਸ ਪਾਠ ਕਰ ਦਿਓ, ਸਹਿਜ ਕਰੋ, ਅਖੰਡ ਕਰੋ। ਇਹ ਜੋ ਪਾਠ ਵਾਲਾ ਜੋ ਝੰਜਟ ਚੱਲਦਾ ਹੈ ਤਾਂ ਇੱਕ ਮਾਇਆ ਦਾ ਵਪਾਰ ਹੋ ਚੁੱਕਿਆ ਬਈ। ਇਹਦਾ ਕਿਸੇ ਦੇ ਨਾਲ ਭਲਾ ਨਾ ਹੋਇਆ ਨਾ ਹੋਣਾ। ਜਿਹੜੇ ਕੌਤਰੀਆਂ ਕਰਾਉਂਦੇ ਉਹਨਾਂ ਦਾ ਭਲਾ ਨਹੀਂ ਹੋਇਆ। ਹਾਂ, ਬਾਬੇ ਦੀ ਗੱਡੀ ਨਵੀਂ ਆ ਜਾਂਦੀ ਹੈ ਜ਼ਰੂਰ, ਕੌਤਰੀ ਸਮਾਗਮ ਹੁੰਦੇ ਹਨ, ਜਾਂ ਤਾਂ ਉਹਨਾਂ ਦੇ ਬਿਲਡਿੰਗਾਂ ਬਣਨਗੀਆਂ ਜਾਂ ਗੱਡੀਆਂ ਆਉਣਗੀਆਂ। ਭਾਈ 50-50 ਹਜ਼ਾਰ ਰੁਪਏ ਲੈਂਦੇ ਆ ਅਗਲੇ।
ਕਹਿੰਦੇ ਰੱਖ ਦਿਓ ਜੀ, ਸਾਰਾ ਕੰਮ ਕਰਕੇ ਦੇਵਾਂਗੇ। ਉਹ ਪਾਠ ਤਾਂ ਭਾਈ ਇੱਕ ਹੀ ਕਰ ਲਵੋ ਉਹਨੂੰ, ਇੱਕ ਹੀ ਜ਼ਿੰਦਗੀ ਵਿੱਚ ਤੁਸੀਂ ਕਰ ਲਿਆ ਆਪਣੇ ਲਈ, ਤੇ ਉਹਦੇ ਵਿੱਚੋਂ ਇੱਕ ਅੱਖਰ ਵੀ ਜੇ ਮੰਨ ਲਿਆ ਤੇ ਤੁਹਾਡਾ ਭਾਈ ਜੋ ਜ਼ਿੰਦਗੀ ਦੇ ਵਿੱਚ ਸਮਾਂ ਸੀ ਨਾ, ਉਹ ਸਫਲ ਹੋ ਗਿਆ ਸਮਝੋ। ਜੇ ਤੁਹਾਨੂੰ ਮਨੁੱਖਾ ਦੇਹੀ ਮਿਲੀ ਹੈ, ਅੱਜ ਅਸੀਂ ਪਾਠ ਪੂਜਾ ਕਰਾਉਂਦੇ ਹਾਂ ਨਾ, ਇਹਨਾਂ ਦਾ ਮਕਸਦ ਕੁਛ ਨਹੀਂ ਹੈ। ਕਦੇ ਸੋਚੋ, ਕੋਈ ਕਰਕੇ ਦਿਖਾਓ ਬਈ, ਕਿਉਂਕਿ ਦੱਸੇ ਭਾਈ ਦੇਖ, ਨਹੀਂ ਬਈ ਤੁਸੀਂ ਇਹ ਗਲਤ ਬੋਲਦੇ ਹੋ, ਆਓ ਤੁਹਾਨੂੰ ਮੈਂ ਕਰਕੇ ਦਿਖਾਉਣਾ ਇਹਦਾ ਮਕਸਦ ਕੀ ਹੈ, ਮੈਂ ਤੁਹਾਨੂੰ ਦਿਖਾਣਾ ਇਹਦਾ ਨਤੀਜਾ ਕੀ ਨਿਕਲਦਾ। ਚਲੋ ਭਾਈ ਤੇਰੀ ਮਰਿਆਦਾ ਵਿੱਚ ਬਹਿ ਜਾਂਦੇ ਆ, ਤੂੰ ਅਖੰਡ ਪਾਠ ਕਰ, ਸਹਿਜ ਪਾਠ ਕਰ, ਸੰਪਟ ਕਰ, ਜਿਹੜਾ ਕਰਨਾ ਕਰ, ਅਸੀਂ ਬੈਠੇ ਹਾਂ, ਕੁਛ ਕਰਕੇ ਦਿਖਾ। ਕਿੰਨਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋ ਰਿਹਾ। ਤੇਰੇ ਦਰਵਾਜ਼ੇ ਨਹੀਂ ਖੁੱਲ੍ਹਦੇ ਨਨਕਾਣਾ ਸਾਹਿਬ ਦੇ, ਔਰ ਸਿਰਫ ਅਰਦਾਸਾਂ ਹੀ ਕਰਦੇ ਆ ਰਹੇ ਆ ਕਿ ਜਿਉਂਦਾ ਦਾ ਦੇਸ਼ ਆਜ਼ਾਦ ਹੋਇਆ ਉਦੋਂ ਹੀ ਜੁੜੀ ਆ ਨਾ ਅਰਦਾਸ। ਪਹਿਲਾਂ ਤਾਂ ਇਕੱਠੇ ਹੀ ਸੀ, ਆਉਣਾ ਜਾਣਾ ਇੱਕੋ ਹੀ ਸੀ, ਇੱਕੋ ਘਰ ਸੀ, ਉਦੋਂ ਤਾਂ ਅਲੱਗ ਨਹੀਂ ਸੀ। ਜਦੋਂ ਬਟਵਾਰਾ ਹੋਏ ਆ ਉਦੋਂ ਤੇ ਅਰਦਾਸ ਜੁੜੀ ਹੈ। ਇਹ ਕਿ ਗੁਰਾਂ ਦੀ ਬਣਾਈ ਅਰਦਾਸ ਨਹੀਂ ਹੈ, ਇਹ ਤਾਂ ਪੰਥ ਨੇ ਬਣਾਈ ਹੈ। ਜੋੜ ਦੋ ਭਾਈ, ਉਹ ਘਾਟੇ ਵਾਧੇ ਕਰ ਲੈਂਦੇ ਆ ਵਿੱਚ ਕਿ ਸਾਨੂੰ ਨਨਕਾਣਾ ਸਾਹਿਬ ਤੋਂ ਕੋਈ ਇੱਕ ਬੰਦਾ ਥੋੜ੍ਹੀ ਕਹਿੰਦਾ। ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਗੁਰੂ ਦੇ ਦਰਬਾਰ ਨੇ, ਗੁਰੂ ਪਾਤਸ਼ਾਹ ਜੀ ਪ੍ਰਕਾਸ਼ਮਾਨ ਨੇ, ਜਿੰਨੀ ਵਾਰ ਵੀ ਅਰਦਾਸ ਹੋਣੀ ਹੈ ਉਹਨੇ ਵਾਰੀ ਕਹਿੰਦੇ ਆ ਪਾਤਸ਼ਾਹ ਵਿਛੜੇ ਗੁਰਧਾਮਾਂ ਤੋਂ ਸਾਨੂੰ ਬਚਾ ਲੈ। ਕਿੰਨੇ ਪਾਠ ਹੁੰਦੇ ਆ, ਨਿਤਨੇਮ ਹੁੰਦੇ ਆ, ਪਰ ਕੋਈ ਅਸਰ ਹੀ ਨਹੀਂ। ਉਹ ਤੇਰੀ ਇਕੱਲੇ ਦਾ ਅਸਰ ਕਿਵੇਂ ਹੋ ਜੂ ਤੇ ਜਦੋਂ ਇੰਨਿਆਂ ਦਾ ਅਸਰ ਨਹੀਂ ਹੋ ਰਹੀ। ਅਸੀਂ ਮਨਮਤ ਦੇ ਰਾਹ ਤੁਰੇ ਫਿਰਦੇ ਆ, ਭਾਈ ਤੁਰਨਾ ਹੈ, ਅਖੰਡ ਪਾਠ ਹੋ ਗਏ ਹੈ, ਉਹਦਾ ਭਾਵ ਕੀ ਹੁੰਦਾ? ਇਹ ਨਹੀਂ ਹੈ ਕਿ ਚਲੋ ਭਾਈ ਕਰਾ ਤਾ, ਜਿਵੇਂ ਹੁਣ ਵਿਦੇਸ਼ਾਂ 'ਚ ਬੈਠੇ ਹੁੰਦੇ ਆ, ਉੱਥੋਂ ਪੈਸੇ ਭੇਜਣਗੇ, ਕਿਤੇ ਹਰਿਮੰਦਰ ਸਾਹਿਬ ਜਾਓ, 10-15 ਸਾਲ ਤੁਹਾਨੂੰ ਨੰਬਰ ਹੀ ਨਹੀਂ ਲੱਗਣਾ ਹੈਗਾ, ਪੈਸੇ ਜਮ੍ਹਾਂ ਕਰਾ ਦਿਓ, ਪਹਿਲਾਂ ਹੀ ਪੈਸੇ ਜਮ੍ਹਾਂ ਹੋ ਜਾਂਦੇ ਆ ਉੱਥੇ। ਪੈਸੇ ਜਮ੍ਹਾਂ ਕਰਾ ਦਿਓ, ਵਾਰੀ ਦੱਸ ਦਿੰਦੇ ਆ ਕਿ ਇੰਨੇ ਸਾਲ ਬਾਅਦ ਤੁਹਾਡਾ ਨੰਬਰ ਆਏਗਾ ਜੀ ਤੇ ਤੁਹਾਨੂੰ ਅਸੀਂ ਸੂਚਿਤ ਕਰ ਦਾਂਗੇ। ਹੁਣ ਤਾਂ ਚਲੋ ਮੋਬਾਈਲ ਨੇ, ਮੈਸੇਜ ਨੇ, ਪਹਿਲਾਂ ਤਾਂ ਭਾਈ ਉਹ ਕਹਿੰਦੇ ਜੇ ਆ ਗਏ ਠੀਕ ਆ, ਨਹੀਂ ਤੁਹਾਡਾ ਪਾਠ ਜੋ ਹੁਕਮਨਾਮਾ ਲਾ ਕੇ ਭੇਜ ਦਿੰਦੇ ਸੀ। ਕੀ ਮਤਲਬ ਹੋ ਗਿਆ ਉਹਦਾ? ਨਾ ਸੇਵਾ ਕੀਤੀ ਹੈ। ਇਹ ਅਖੰਡ ਪਾਠ ਦਾ ਭਾਵ ਹੁੰਦਾ ਕਿ ਸਾਡੇ ਵਿੱਚ ਏਕਤਾ ਆ ਜਾਵੇ, ਪ੍ਰੇਮ ਆ ਜਾਵੇ।
ਕਿ ਜੋ ਹਾਲਾਤ ਸਾਡੇ ਕਦੇ ਵਿਗੜੇ ਸੀ ਉਹਨਾਂ 'ਚ ਸੁਧਾਰ ਆ ਜਾਵੇ, ਕਿ ਰਲ ਮਿਲ ਕੇ ਇਕੱਠੇ ਹੋ ਕੇ ਭਾਈ ਅਸੀਂ ਸੇਵਾ ਕਰੀਏ, ਵਿੱਚੋਂ ਜੋ ਸਾਡੇ ਅੰਦਰ ਦਵੈਸ਼ ਭਾਵਨਾ ਖਤਮ ਹੋ ਜਾਵੇ। ਪਰ ਦਵੈਸ਼ ਭਾਵਨਾ ਤਾਂ ਫੇਰ ਲਈ ਬੈਠੇ ਆ ਵੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਕੁੜੱਤਣ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਹੈ। ਜੇ ਕੁੜੱਤਣ ਦੂਰ ਹੋ ਗਈ, ਇੱਕ ਦੋ ਦੀ ਵੀ ਹੋ ਗਈ, ਤਾਂ ਤੁਹਾਡਾ ਕੀਤਾ ਸਫਲ ਹੈ। ਜੇ ਉਵੇਂ ਦੇ ਉਵੇਂ, ਫਿਰ ਤਾਂ ਭਾਵੇਂ ਖੰਡ ਕਰਾ ਜਿਹੜੇ ਮਰਜ਼ੀ ਕਰਾ, ਪਾਠ ਕਰਨਾ ਗੱਲ ਕੋਈ ਨਹੀਂ ਕਿਤੇ ਬਣਦੀ। ਹੁਣ ਸਹਿਜ ਪਾਠ ਹੈ, ਆਮ ਅੰਦਰ ਬੈਠਾ ਇੱਕ ਸਾਹ 'ਚ ਕਰੀ ਜਾਂਦਾ ਵਾ, ਪਾਠ ਹੋ ਗਿਆ ਜੀ, ਨਾ ਕੋਈ ਸੁਣਨ ਵਾਲਾ ਹੈ, ਨਾ ਕੋਈ ਨਜ਼ਦੀਕ ਬੈਠਾ ਹੈ। ਆ ਜਦੋਂ ਮਰਗ ਹੁੰਦੀ ਹੈ ਨਾ, ਕੋਈ ਮਕਾਣਾ ਬਾਹਰ ਬੈਠੀ ਹੁੰਦੀ ਹੈ, ਆਵਾਜ਼ ਬੰਦ ਕਰ ਦਿਓ, ਬਾਬੇ ਕੋਲੋਂ ਆਵਾਜ਼ ਨਾ ਜਾਵੇ। ਉਹ ਭਾਵਾ ਬਾਬੇ ਦੀ ਆਵਾਜ਼ ਤੁਸੀਂ ਸੁਣੋ ਤੇ ਤੁਹਾਨੂੰ ਗੁਰਬਾਣੀ ਫਰਮਾਨ ਕਰਦੀ ਹੈ, ਤੁਹਾਨੂੰ ਗੁਰਬਾਣੀ ਕਹੇਗੀ ਜੋ ਤੇਰਾ ਮਰ ਗਿਆ ਇੱਕ ਦਿਨ ਤੂੰ ਵੀ ਮਰ ਜਾਣਾ, ਜੋ ਪਰੋਸੀ ਕੇ ਹੋਆ ਤੂੰ ਆਪਣੇ ਵੀ ਜਾਣ। ਜਦੋਂ ਸੁਣਨਾ ਹੀ ਨਹੀਂ ਤਾਂ ਸਮਝ ਕਦੋਂ ਆਉਣੀ ਹੈ, ਸੁਧਰਨਾ ਕਦੋਂ ਹੈ। ਉਹ ਗੁਰਬਾਣੀ ਹੁੰਦੀ ਹੈ, ਉਹ ਸਾਡੇ ਵਾਸਤੇ ਹੁੰਦੀ ਹੈ। ਮਰ ਗਿਆ ਸੋ ਮਰ ਗਿਆ, ਉਹਦਾ ਨਹੀਂ ਕੁਝ ਹੋਣਾ ਭਾਈ। ਜਿੰਨੇ ਮਰਜ਼ੀ ਉਹਦੇ ਵਾਸਤੇ ਲੰਗਰ ਲਾ ਦੇ, ਪ੍ਰਸ਼ਾਦੇ ਲਾ ਦੇ, ਜਿੰਨੇ ਮਰਜ਼ੀ ਉਹਦੀਆਂ 10ਵੀਆਂ 12ਵੀਆਂ ਕਰ ਲੈ ਕਿ ਅਸੀਂ ਭਾਈ ਉਹਨੂੰ ਮੱਥਾ ਟੇਕ ਕੇ ਆਉਣੇ ਆ ਸਾਡੇ ਨੂੰ, ਉੱਥੇ ਤੱਕ ਲੰਗਰ ਨਹੀਂ ਪਹੁੰਚਣਾ, ਉੱਥੇ ਕੁਛ ਵੀ ਨਹੀਂ ਪਹੁੰਚਦਾ। ਉਹ ਤਾਂ ਉੱਥੇ ਉਹੀ ਉਹਦਾ ਸਹਾਰਾ ਜਿਹੜਾ ਉਹਨੇ ਇੱਥੋਂ ਕਮਾ ਲੈਣਾ। ਇਹ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਨੂੰ ਭਾਈ ਆਪਣੇ ਵਾਸਤੇ ਖੁਦ ਹੀ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਕਿਸੇ ਤੇ ਆਸ ਨਹੀਂ ਰੱਖਣੀ। ਆਸ ਤਾਂ ਤਾਂ ਰੱਖੀਏ ਜੇ ਸਾਡੀ ਆਸ ਕੋਈ ਪੂਰੀ ਕਰ ਸਕਦਾ ਹੋਵੇ। ਇੱਥੇ ਕਿਸੇ ਨੇ ਆਸ ਨਹੀਂ ਪੂਰੀ ਕਰ ਸਕਦਾ ਤੁਹਾਡੀ ਜੀ, ਇਹ ਤੁਹਾਨੂੰ ਆਸ ਆਪਣੀ ਪੂਰੀ ਖੁਦ ਕਰਨੀ ਪੈਣੀ ਹੈ। ਭਾਵ ਦੁੱਖ ਦੇ ਵਿੱਚੋਂ ਨਿਕਲਣਾ, ਸਦੀਵ ਵਾਸਤੇ ਨਿਕਲਣਾ ਤੇ ਸੁੱਖ ਦੇ ਘਰ ਵਿੱਚ ਰਹਿਣਾ, ਭਾਵ ਸੱਚ ਦੇ ਘਰ 'ਚ ਰਹਿਣਾ। ਸੱਚ ਖੰਡ, ਖੰਡ ਦਾ ਭਾਵ ਹੈ ਹਿੱਸਾ, ਸੱਚ ਜੋ ਕਦੇ ਖਤਮ ਨਹੀਂ ਹੁੰਦਾ। ਇੱਕੋ ਇੱਕ ਘਰ ਹੈ, ਵਾਹਿਗੁਰੂ ਖੁਦ ਨਿਰੰਕਾਰ ਹੈ, ਅਕਾਲ ਪੁਰਖ ਹੈ। ਤੇ ਅਕਾਲ ਪੁਰਖ ਦੇ ਘਰ ਜਾਣਾ ਤੇ ਗੁਰਬਾਣੀ ਤੈਨੂੰ ਨੈਤਿਕ ਦੱਸਦੀ ਹੈ ਭਾਈ। ਇਹ ਤਾਂ ਤੇਰੇ ਹਰ ਇੱਕ ਸਵਾਲ ਦਾ ਜਵਾਬ ਹੈ। ਇਹ ਨਹੀਂ ਹੈ ਕਿ ਆਏ ਆ, ਬੈਠੇ ਆ, ਚੌਂਕੜਾ ਮਾਰੇ ਆ ਤੇ ਹਾਜ਼ਰੀ ਭਰੀ, ਆਏ ਤੇ ਤੁਰ ਗਏ। ਹਰ ਦਿਨ ਆਉਣੇ ਆ, ਰੋਜ਼ ਛੱਡ, ਹਫ਼ਤੇ ਦਾ, ਮਹੀਨੇ ਦਾ, ਇੱਕ ਬਚਨ ਤਾਂ ਪੱਲੇ ਬੰਨ੍ਹ ਕੇ ਲੈ ਜਾ, ਉਹਨੇ ਤੇਰਾ ਪਾਰ ਉਤਾਰ ਕਰਨਾ। ਕਿਨਕਾ ਏਕ ਜਿਸ ਜੀ ਵਸਾਵੇ। ਕਿਉਂ ਸੁਖਮਨੀਆਂ ਪੜ੍ਹੀ ਜਾਂਦਾ ਕੱਲੀਆਂ? ਇਹ ਤੋਂ ਸਿੱਖ ਵੀ ਗੁਰਬਾਣੀ ਕਹਿੰਦੀ ਹੈ ਕਿਣਕਾ ਏਕ, ਕਿਣਕਾ ਮਾਤਰ ਜੇ ਗੁਰਬਾਣੀ ਹਿਰਦੇ 'ਚ ਵਸ ਗਈ ਨਾ, ਉਹਨੂੰ ਹੀ ਮੰਨ ਲੈ ਕਿ ਇਹ ਤੋਂ ਬਗੈਰ ਕੰਮ ਨਹੀਂ ਕਰਨਾ। ਕਿਣਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਕਹਿੰਦੇ ਉਹਦੀ ਤਾਂ ਮਹਿਮਾ ਹੀ ਨਹੀਂ ਕਹੀ ਜਾ ਸਕਦੀ। ਆਪਾਂ ਸਾਰਾ ਗ੍ਰੰਥ ਸਿਰ ਤੇ ਚੁੱਕੀ ਫਿਰਦੇ ਆਂ, ਇੰਨੇ ਨਾਲ ਸਬਰ ਨਹੀਂ ਆਇਆ, ਹੋਰ ਗ੍ਰੰਥ ਜੋੜ ਲਏ ਵਿੱਚ।
ਕਿ ਦਸਮ ਗ੍ਰੰਥ ਜੋੜ ਲਓ ਜੀ, ਹੋਰ ਗ੍ਰੰਥ ਜੋੜ ਲਓ, ਪਰ ਗੱਲ ਇੱਕ ਦੀ ਨਹੀਂ ਮੰਨਣੀ। ਜਿਵੇਂ ਪਿਤਾ ਇੱਕ ਹੁੰਦਾ ਨਾ, ਹੁਣ ਪਿਤਾ ਤਾਂ ਹਰ ਇੱਕ ਦਾ ਹੀ, ਭਾਵੇਂ ਜੀਵ ਜੰਤੂ ਹੈ, ਉਹਨਾਂ ਦੇ ਪਿਤਾ ਇੱਕ ਹੀ ਹੁੰਦਾ, ਇੱਕੋ ਹੀ ਮਾਂ ਹੁੰਦੀ ਹੈ। ਤੇ ਬਾਕੀ ਜੋ ਚਾਰੋਂ ਤਰਫ ਹੁੰਦੇ ਆ ਉਹ ਤਾਂ ਚਲੋ ਠੀਕ ਆ ਭਈ, ਆਪਾਂ ਜਾਨਵਰ ਵੀ ਜਾਨਵਰ ਦਾ ਸਤਿਕਾਰ ਕਰਦਾ, ਜੇ ਵੱਢੂਗਾ ਤੇ ਵੱਢੂਗਾ ਹੀ ਇੱਕ ਦੂਜੇ ਨੂੰ। ਮਨੁੱਖ ਦਾ ਵੀ ਇਹ ਹਾਲ, ਜਿੱਦਾਂ ਦਾ ਤੂੰ ਮਿਠਾਸ ਭਰੀ ਬੋਲੀ ਬੋਲੇਗਾ ਉਹਨਾਂ ਦੀ ਸੁਣ ਲਏਗਾ ਵੀ, ਤੇ ਦੂਸਰਿਆਂ ਦਾ ਤੂੰ ਆਦਰ ਕਰ ਸਕਦਾ ਹੈ। ਉਸੇ ਤਰ੍ਹਾਂ ਹੀ ਤੁਹਾਡਾ ਗ੍ਰੰਥ ਔਰ ਤੁਹਾਡਾ ਪਿਤਾ ਇੱਕੋ ਹੀ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੋ ਦੂਸਰੇ ਗ੍ਰੰਥ ਨੇ ਭਾਈ ਠੀਕ ਹੈ, ਸਤਿਕਾਰ ਕਰਨਾ ਕਰ ਲੈ, ਨਹੀਂ ਕਰਨਾ ਨਾ ਕਰ। ਜੇ ਮਾੜਾ ਬੋਲੇਗਾ ਤਾਂ ਮਾੜਾ ਸੁਣੇਗਾ ਵੀ, ਜੋ ਉਹਨੂੰ ਮੰਨਣ ਵਾਲੇ ਉਹ ਮਾੜਾ ਹੀ ਤੈਨੂੰ ਕਹਿਣਗੇ। ਇਸ ਕਰਕੇ ਉਧਰ ਵਿਸ਼ੇ ਵੱਲ ਜਾ ਹੀ ਨਾ ਕਰ। ਇੱਕੋ ਇੱਕ ਗ੍ਰੰਥ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਦੇ ਹੁਕਮ ਅਸੀਂ ਮੰਨਣੇ ਆ, ਜਿਹਦੇ ਹੁਕਮ ਜੇ ਉਹ ਤਾਂ ਸਮਝਦੇ ਆ ਸਾਡਾ ਪਿਤਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ, ਤੇ ਫਿਰ ਇਹ ਪਿਤਾ ਇੱਕੋ ਹੀ ਹੁੰਦਾ ਨਾ, ਬਹੁਤੇ ਤਾਂ ਨਹੀਂ ਹੁੰਦੇ। ਕਿ ਇੱਕ ਪਿਤਾ ਦੇ ਲੜ ਲੱਗੇ ਰਹਿਣਾ ਹੈ, ਇੱਕ ਪਿਤਾ ਦੇ ਹੁਕਮ ਸੁਣਨਾ, ਇੱਕ ਦੇ ਬਚਨ ਸੁਣਨੇ ਆ। ਤੇ ਆ ਬਚਨ ਜੋ ਸੁਣਾਏ ਆ ਸਤਿਗੁਰੂ ਪਾਤਸ਼ਾਹ ਨੇ, ਕਹਿੰਦੇ ਦੇਖ ਬਈ ਬੰਦਿਆ, ਆ ਜਿੰਨੇ ਤੈਨੂੰ ਮੈਂ ਜਾਨਵਰਾਂ ਪੰਛੀਆਂ ਦੇ ਔਗਣ ਦੱਸੇ ਆ ਨਾ, ਇਹਨਾਂ 'ਚ ਇੱਕ ਇੱਕ ਹੈ, ਤੇ ਤੇਰੇ ਵਿੱਚ ਕਿੰਨੇ ਆ? ਪੰਜੇ ਹੀ ਹੈ। ਜੇ ਕਹਿੰਦੇ ਮਿਰਗ ਉਹ ਕੰਨਾਂ ਦਾ ਸਵਾਦ ਲੈਂਦਾ ਹੈ, ਤੂੰ ਵੀ ਭਾਈ ਸਵਾਦ ਮਗਰ ਹੀ ਘੁੰਮਿਆ ਫਿਰਦਾ, ਤੈਨੂੰ ਵੀ ਰਸ ਚਾਹੀਦੇ ਆ, ਗੀਤ ਚਾਹੀਦੇ ਆ, ਗਾਣੇ ਚਾਹੀਦੇ ਆ ਜੋ ਕੰਨਾਂ ਨੂੰ ਚੰਗੇ ਲੱਗਦੇ ਹੋ, ਤੈਨੂੰ ਵੀ ਸਵਾਦ ਲੱਗੇ ਹੋਏ ਨੇ, ਸਵਾਦਾਂ ਕਾਰਨ ਕੀ ਕੁਛ ਕਰਦਾ ਫਿਰਦਾ ਹੈ ਤੇ ਆਪਣੀ ਜ਼ਿੰਦਗੀ ਗਵਾ ਲੇਗਾ। ਇਹ ਸਾਰੇ ਪੰਜੇ ਰੋਗ ਜੋ ਗਲਤੀਆਂ ਦੱਸੀਆਂ ਨਾ, ਇਹ ਮਨੁੱਖ ਇਕੱਲੇ ਦੇ ਵਿੱਚ ਨੇ। ਕਿ ਵਿਕਾਰਾਂ ਦਾ ਵੀ ਭਾਈ ਇਹ ਗੁਲਾਮ ਹੈ, ਇਹ 'ਚ ਸਾਰੇ ਪੰਜੇ ਗੁਣ ਇਕੱਲੇ 'ਚ ਨੇ। ਜਦੋਂ ਉਹ ਇੱਕ